ਮੈਨੇ ਉਹ ਕਹਿ ਕੇ ਲਗਾ ਸਾਡੇ ਉਹ ਹੁਣ ਕੀ ਬੇਵਨੇ
ਉਹ ਫਿਰ ਗੱਬਣ ਤੀ। ਉਹ ਫੰਡਰ ਤੋਂ ਫੰਡਰਾਂ ਦੇ ਪਾ ਵੀ।
ਹਾਂ, ਆਪਦੇ ਹਿਸਾਬ ਨੂੰ
ਕੱਚਾ ਕਢਾਈ
ਖੋਪੇ ਵਰਗੀ ਪੱਠ ਆ ਗਈ, ਵੇਚਦੇ ਮੁੰਡਿਆ, ਵਧੀਆ ਵਿਕਦੀ ਹੈ ਤੇਰੀ।
ਹਾਂ, ਠੀਕ ਹੈ ਜੀ।
ਵਧੀਆ ਵਿਕਦੀ ਹੈ, 10 ਬੰਦੇ ਖੜੇ
ਸਾਈਡ ਕਰੀ ਢਿੱਡੀ ਆਈ ਜਾਂਦਾ ਤੇਰਾ।
14 ਦੀ ਕਿੱਥੋਂ ਵੇਚੂਗਾ ਪੂਰੀ
ਉਹਨੇ ਵੀ ਕਹਾ ਵੇਚਣੀ ਆ।
14 ਕਿਲੋ ਮਸਾ ਉਤਰੂਗੀ, 1000 ਰੁਪਏ ਕਿਲੋ ਪੈ ਗਿਆ।
ਹਾਂ।
ਆਹ ਸਮਾਨ ਵੀ ਨਿਕਲੂਗਾ।
ਇਹ ਤਾਂ ਪੇਟਾ ਪੇਟਾ ਹੀ ਆ ਇਹਦੇ, ਰੱਜੀ ਹੋਈ
ਸਮਾਨ ਵੀ ਨਿਕਲੂ, ਖੱਲ ਵੀ।
ਪਾਣੀ ਪਿਆ ਹੋਇਆ ਹੈਗਾ।
5-6 ਕਿਲੋ ਦੀ ਖੱਲ ਹੋ ਜੂ।
ਤੜਕੇ ਜਿਹੋ ਜਿਹਾ ਮੁੱਲ ਕਦੇ ਨਹੀਂ ਲੱਗਦਾ। ਦੁਪਹਿਰੇ ਮੰਡੀ ਹਟ ਆਖੇ ਤੂੰ ਹਟ ਜਾਂਦੀ ਆ, ਫਿਰ ਜਿਹੜੀ 12 ਵਾਲੀ ਚੀਜ਼ ਲੱਗੇ ਹੋਗੇ ਉਹ ਵੀ ਆਪਾਂ 9 ਦੀ ਦੇ ਕੇ ਜਾਵਾਂਗੇ। ਸਾਨੂੰ ਤਾਂ ਹੁਣ ਆਪਾਂ ਰਾਤ ਦਿਨ ਫਿਰਦੇ ਨਹੀਂ ਰਾਜੂ। ਕਿਹੜਾ ਤੜਕੇ ਮੁੱਲ ਲਾ ਦੇ ਤੂੰ, ਨਹੀਂ ਮੰਨਦੇ ਬਾਗਰੂ ਭਾਵੇਂ 2000 3000 ਤੋੜ ਕੇ ਦੇਣਗੇ।
ਦੇਣਗੇ ਨਾਲੇ।
ਹਾਂ।
ਚੱਲ ਨਿਬੇੜ ਰਾਜੂ, ਦੇ ਦੂਗਾ, ਕੀ ਦੇਣ ਨੂੰ ਕਹਿੰਦਾ। ਛੱਡ ਪਰਾਂ ਕੋਈ ਪੱਟ ਪਾਲ। ਹੱਥ ਕਰ ਲਾ, ਹੱਥ ਕਰ ਕਿਧਰੇ ਜਾਂਦੀ।
ਉਹ ਨਹੀਂ ਮਹਿੰਗੀ ਪੈਂਦੀ।
ਓਏ ਪੱਠ ਨਹੀਂ ਕਿਧਰੇ ਜਾਂਦੀ।
ਚੱਲ ਰਹਿਣ ਦੇ ਫਿਰ।
ਛੋਟੇ ਭਾਈ।
11.5 ਤਾਂ ਬਹੁਤ।
ਰਹਿਣ ਦੇ ਹੁਣ, ਨਹੀਂ ਤੂੰ।
ਖੜ ਜਾ ਓਏ, ਖੜ ਜਾ।
ਓਏ ਖੜ ਜਾ, ਬੋਣੀ
ਖੜ ਜਾ ਓਏ। ਜੇ ਤਾਂ ਸਾਨੂੰ ਵਿਚਾਲੇ ਨਾ ਫਸਾਇਆ ਕਰ, ਇਹ ਖੜ ਜਾ ਹੁਣ।
ਇਹ ਕੰਮ ਪੂਰ ਚੜਾ।
ਕਰ ਲੈਣ ਦੇ ਰਾਜੂ ਨੂੰ।
1 ਕਿਲੋ ਮੈਨੂੰ ਦੇ ਦੀ।
ਹੋਰ ਹੈਗੇ?
ਮੇਰੇ ਪਾਲੀ ਪੂਰੀ ਖਾ ਲੈਣਗੇ ਵਿਚਾਰੇ ਸ਼ਾਮ ਨੂੰ।
ਤਿੰਨ ਚਾਰ ਘਰੇ
ਸਾਰੀਆਂ ਗੱਲਾਂ ਛੱਡ, ਉਹ ਤੋਂ ਲਊਗਾ ਦਲਾਲੀ 200 ਰੁਪਇਆ, ਮੈਂ ਲਊਂਗਾ ਤੇਥੋਂ। ਤੇਰੀ ਵੀ ਬੋਣੀ ਹੋਊ, ਇਹਦੀ ਵੀ ਹੋਊ, ਇਹਦੀ ਵੀ ਹੋਊ, ਇਹਦੀ ਵੀ ਹੋਊ। ਨਿਬੇੜ ਦਿਆਂ ਬਸ, ਨਿਬੜ ਗਈ। ਤੇ ਉਹਨੂੰ ਮਹਿੰਗੀ ਐ ਚਾਹੇ ਮੰਦੀ ਐ, ਕੁਛ ਹੈ ਕੁਛ ਨਾ।
ਆਟਾ ਉਧਾਰੀ।
ਔਰ ਨਹੀਂ 12 ਤੇਜ਼ ਹੋ ਗਈ।
ਮੌਕਾ ਨਾ
12 ਦੀ।
ਮੌਕਾ ਨਾ ਉੱਕੀ, ਮੌਕਾ ਨਾ ਉੱਕੀ ਫੜੇ ਲੈ ਜਾ ਪਰੇ, ਮੌਕਾ ਨਾ ਉੱਕੀ ਲੈ ਜਾ ਪਰੇ, ਦੂਰ ਲੈ ਜਾ।
12 ਦੀ। 12 ਦੀ। ਓਕੇ ਜੀ, ਰਿਪੋਰਟ ਆ ਜੀ, ਸੌਦਾ ਹੋ ਗਿਆ ਜੀ।
ਹਾਂ, ਸੋਨੇ ਦੇ ਭਾਅ ਵੇਚਤੀ, ਸੋਨੇ ਦੇ ਭਾਅ ਵੇਚਤੀ, ਸੋਨੇ ਦੇ ਭਾਅ ਵੇਚਤੀ, ਸੋਨੇ ਦੇ ਭਾਅ।
ਰਾਜੂ ਨੇ ਸੌਦਾ
ਠੀਕ ਹੈ।
ਪੱਠ ਵੀ ਸੋਨਾ ਦੀ, ਸੋਨਾ ਸੋਨੇ ਦੇ ਭਾਅ ਵਿਕੂਗਾ।
ਅੱਠ ਹੀ ਵਧੀਆ।
ਆਏ ਹੈਗਾ ਦੀ।
ਹਾਂ, ਸਲਾਮ ਅਲੈਕਮ ਜੀ।
ਰਾਜੂ ਭੜਕਣਾ ਭਾਈ।
12,000।
ਕੀ ਹਾਲ ਬੜਾ ਭਾਈ?
ਹਾਂ, ਠੀਕ ਹੈ ਮਹਾਰਾਜ।
ਚੜ੍ਹਦੀ ਕਲਾ।
ਹਾਂ ਜੀ, ਤੁਹਾਡੇ ਨਾਲ ਚੜ੍ਹਦੀ ਕਲਾ ਸਾਡੀ।
ਐਵੇਂ ਆਪਦੀ ਫਿਰ।
ਠੀਕ ਹੈ ਜੀ, ਠੀਕ ਹੈ, ਬਹੁਤ ਵਧੀਆ। ਇਹ ਤਾਂ ਇੱਕ ਬੋਣੀ ਵੱਟਾ ਹੀ ਕਰਿਆਗਾ ਕੋਈ ਐਡੀ ਲੁੱਟਾ ਨਹੀਂ।
ਇੱਥੋਂ ਬੋਣੀ ਵੱਟਾ ਕਰਿਆ ਸੀ, ਇਹਦੀ ਵੀ ਹੋ ਗਈ,
ਸੌਦਾ
ਸਾਡਾ ਵੀ ਸਰ ਗਿਆ,
ਸਾਡੀ ਵੀ ਹੋ ਗਈ,
ਪੈਸੇ ਕੱਢ ਲਏ।
ਹੋਰ
ਸਭ ਦੀ ਹੋ ਗਈ।
ਆਓ ਜੀ, ਹੋ ਜੀ।
ਹਾਂ,
ਇਹ ਵੀ ਗਰੀਬ ਆਦਮੀ ਆ, ਇਹਨੂੰ ਕੀ ਪਤਾ ਕਹਾਂ ਦੋ ਪੈਸੇ ਦੇਵੇ
ਲੌਂਗੋਵਾਲ ਦੀ ਮੰਡੀ ਹੈ ਜੀ।
ਉਹ ਤਾਂ ਰੱਬ ਦੀ ਕਿਸਮਤ ਹੈ,
ਨਾ ਦੇਵੇ ਮਾਲਕ ਨੂੰ। ਹਾਂ, ਕੋਈ ਲੈ ਵੀ ਜਾਂਦੇ ਆ।
ਉਹ ਤਾਂ ਕਿਸਮਤ ਹੈ,
ਨਾਟ 11 ਪਰੇ ਹੋ ਜਾ ਮੜੇ।
ਵਾਹ।
ਉਹ ਨਾਟ 11।
ਉਹ ਤਾਂ ਕਿਸਮਤ ਰੱਬ ਦੀ ਹੈ। 1000, 2000, 3000, 4, 5, 6, 7, 8,
ਹੋਰ ਜੀ ਖਾਲਸਾ ਜੀ, ਕਿਵੇਂ ਹੋ? ਠੀਕ ਹੋ?
9, 10,000 ਭਾਈ।
ਦਸ ਦਸ ਕਹਿਣ ਲੱਗ ਭਾਈ ਪੂਰੇ।
11।
ਚੱਕੋ ਜੀ 12,000 ਰੁਪਇਆ ਪੂਰਾ ਹੋ ਗਿਆ ਜੀ।
ਛੋੜ ਕਰਦੇ ਹੁਣ ਖੁਸ਼ ਹੋ ਕੇ।
ਉਹ ਮੂੰਹ ਚ ਤਾਂ ਰੱਖ ਜ਼ਬਾਨ, ਖੜ ਜਾ, ਪਹਿਲਾਂ ਹੀ ਬੋਲੀ ਜਾਂਦੀ।
ਸੈੱਟ ਕਰ ਲੈਂਦੇ ਰੁਪਏ ਬਾਈ ਨੂੰ।
ਵਧੀਆ ਢਲਕ ਬੋਚ ਗਿਆ।
ਇਹ
ਹਾਂ, ਇਹ ਵੀ ਮੁੰਡਾ ਟੇਕ ਗਿਆ।
ਤਿੰਨ ਵਾਲੀ ਮੰਡੀ ਮੰਦੀ ਹੁੰਦੀ ਹੈ।
ਵਧੀਆ ਮੈਂ ਨਹੀਂ ਲਿਆ ਬੱਕਰੀ।
ਹਾਂ, ਇਹ ਮੰਡੀ ਦਮ ਨਹੀਂ ਹੁੰਦਾ।
ਲਓ ਜੀ,
ਠੀਕ ਹੈ ਵੀਰੇ,
ਹੋਰ ਬਾਈ ਇਹ
ਹਾਂਜੀ ਬਾਈ
ਇਹ ਆ ਚੱਕ,
100 500 ਚ ਕੀ ਕਰਨਾ, ਸੌਦਾ ਹੋ ਗਿਆ।
2000।
ਇਹ ਇਹਨੂੰ ਛੋੜ ਕਰਦੇ ਖੁਸ਼ ਹੋ ਕੇ ਜੋ ਮਰਜ਼ੀ, ਤੇ 200 ਮੈਨੂੰ ਦੇ।
ਛੋੜ ਕਰਦੇ ਹੁਣ ਖੁਸ਼ ਹੋ ਕੇ।
ਜੀ ਵੀਡੀਓ
ਖੁਸ਼ ਹੈ ਛਿੰਦਿਆ?
ਚੱਕੋ ਜੀ, 100 ਛੋੜ ਕਰਤੀ ਬਾਈ ਨੂੰ।
ਆ ਜਾ ਬਈ, ਲਿਖਿਆ ਹੀ ਕਰ।
ਸਿੰਦਾ ਗਿਆ ਬਾਈ।
ਆਹ ਬੱਕਰੀ ਦਾ ਸੌਦਾ ਹੋਇਆ ਬਾਈ, ਦੇਖ ਸਕਦੇ ਹੋ ਤੁਸੀਂ 12,000 ਦਾ।
ਹੋਰ ਬਸ ਤੂੰ ਸਾਰੀਆਂ ਚੋਂ 200 200 ਨਫਾ ਆ ਗਿਆ ਹੁਣ।
200 ਦੇਖਣਾ ਵਾ। ਹਾਂ,
ਓਏ ਗੱਲ
ਇੱਕ ਤੋਂ ਜ਼ਬਾਨ ਤੋਂ ਨਾ ਮੁੱਕਰ, ਜ਼ਬਾਨ ਤੋਂ ਨਾ ਮੁੱਕਰ, ਜ਼ਬਾਨ ਤੋਂ ਨਾ ਮੁੱਕਰ।
ਇਹ
ਹੋ ਗਈ, ਹੋ ਗਈ, ਹੋ ਗਈ, ਪਾ ਗੱਡੀ ਚ ਆਪਣੀ ਹੋ ਗਈ।
ਸਹੀ ਗੱਲ
ਤੇਰਾ ਦਿਮਾਗ ਕੀ ਗੱਲ ਵੇ?
ਉਹ ਮੰਨ ਗਿਆ। ਮੰਨੂ ਬਾਈ, ਮੰਨੂ ਕਿਉਂ ਨਹੀਂ?
ਸਮਾਂ ਚ ਕੀ ਗੱਲ ਕਿਹਾ? ਕਹਿ ਪਹਿਲਾਂ 200 ਰੁਪਇਆ ਨਫਾ ਦੇ।
ਹੈਲੋ। ਨਹੀਂ ਲੈ।
ਨਹੀਂ ਬਾਈ, ਹੁਣ ਕਾਲਾ ਪਾ
12,000
ਲਿਆ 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 ਲਿਆ।
ਦਿਲ ਦਿਖਾਉਣੇ।
ਨਾ ਨਾ, ਲਿਆ ਲਿਆ।
ਫੜਾ ਬਈ, ਫੜਾ ਦੇ, ਫੜਾ ਦੇ, ਫੜਾ ਦੇ ਯਾਰ।
ਨਾ ਕਰ ਨਹੀਂ ਨਹੀਂ, ਨਾ ਆਪਾਂ ਨੀ ਲੈਣੀ। ਲਿਆ ਫੜਾ। ਬੱਕਰੀ ਹੁਣ ਨਹੀਂ ਰੱਖਣੀ। ਨਾ ਨਾ, ਆਪਾਂ ਲੈਣੀ।
ਫੜ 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 ਫੜ,
ਬੇਇੱਜ਼ਤੀ ਨਹੀਂ ਕਰਾਉਂਦਾ
ਫੜ ਫੜ
ਇਹਨੂੰ ਫੜਾਉਣੀ ਆ
ਛਿੰਦਾ,
ਨਾ ਨਾ
ਅਸੀਂ।
ਛਿੰਦਾ ਬੇਇੱਜ਼ਤੀ ਨਹੀਂ ਕਰਾਉਂਦਾ, ਛਿੰਦਾ ਬੇਇੱਜ਼ਤੀ ਨਹੀਂ ਕਰਾਉਂਦਾ, ਛਿੰਦਾ ਬੇਇੱਜ਼ਤੀ ਨਹੀਂ ਕਰਾਉਂਦਾ, ਛਿੰਦਾ ਬੇਇੱਜ਼ਤੀ ਨਹੀਂ ਕਰਾਉਂਦਾ, ਛਿੰਦਾ ਬੇਇੱਜ਼ਤੀ ਨਹੀਂ ਕਰਾਉਂਦਾ,
ਹਾਂ, ਸਹੀ ਗੱਲ ਆ, ਥੋੜਾ ਬੱਕਰੀ।
ਬੱਕਰੀ ਨਹੀਂ ਬੱਕਰੀ ਨਹੀਂ ਬੱਕਰੀ
ਛਿੰਦਾ ਬੇਇੱਜ਼ਤੀ ਨਹੀਂ ਕਰਾਉਂਦਾ।
ਮੈंने ਕਿਹਾ ਗੱਲ ਬਣੀ ਸਾਨੂੰ ਉਡਾਉਣਗੇ ਅੱਜ।
ਮੰਨੇ ਅਸੀਂ।
ਆਪਾਂ 15 ਲੈ ਲੈ, 15 ਲੈ ਲੈ ਆਪਾਂ।
ਅੜ ਗਿਆ ਤੇਰੀ ਗੱਲ ਨਹੀਂ। ਪੰਚਾਇਤ ਖੜੀ ਹੈ, 2000 ਰਾਜੂ ਦੇ ਘਾਟੇ ਨਾਲ ਬੱਕਰੀ ਫੜੂਗਾ।
ਤੇਰੇ ਵਾਸਤੇ ਲਈ ਆ। ਕੌਣ?
ਬੱਕਰੀ ਨਹੀਂ, ਨਫੇ ਨਾਲ 200 ਨਾਲ ਮੁੱਕੀ ਨਹੀਂ। ਪੰਚਾਇਤ ਖੜੀ ਹੈ, ਕਿਉਂ
ਹਾਂ, ਸਹੀ
ਉਹ ਗੱਲ ਸੁਣ,
ਛੋਟੀ ਮੈਂ ਨਿਬੜਿਆ
ਗੱਲ ਆ।
ਅਸੀਂ ਇਹਨੂੰ ਦੇਵਾਂਗੇ, ਅਸੀਂ ਨਹੀਂ ਲੈਣੀ, ਇਹਨੂੰ ਦੇਵਾਂਗੇ,
ਨਾ ਹੋਈ ਆ ਗੱਲ। ਤੂੰ ਵਪਾਰੀ ਆ, ਫੜ ਜਾ, ਤੇਰੀ ਗੱਲ ਨਹੀਂ, ਤੇਰੀ ਗੱਲ ਆ, ਫੜ ਲੈ ਤੂੰ ਰਾਜੂ।
ਇਹਨੂੰ ਦੇਵਾਂਗੇ ਤੈਨੂੰ। ਅਸੀਂ ਨਹੀਂ ਲੈਣੀ, ਇਹਨੂੰ ਦਿੰਦੇ ਆ, ਇਹਨੂੰ
ਕਿਸੇ ਮਰਜ਼ੀ ਨੂੰ ਦੇ ਦੇ।
ਬਾਈ ਹੁਣ ਦੱਸ, ਗੱਲ ਨਹੀਂ, ਪੰਚਾਇਤ ਖੜੀ ਆ।
ਦੇਵਾਂਗੇ ਆਪਣੇ ਮੀਆਂ ਤੇਰੇ ਵਾਸਤੇ ਆ, ਲਵਾਂਗੇ। ਚੱਕ ਲੈ ਕੇ ਚੱਲ।
ਜਾ ਰੇ, ਹਾਰ ਜੀਤ ਦਾ ਫੈਸਲਾ ਕਰ, ਹਾਰ ਜੀਤ ਦਾ ਫੈਸਲਾ ਕਰ।
10 ਤੋਂ ਲਵਾਂਗੇ ਅਸੀਂ ਤੇਥੋਂ। ਅਸੀਂ ਕਿਉਂ ਲਵਾਂਗੇ ਤੇਥੋਂ?
ਕਹਿ ਦੇ ਬਈ ਮੈਂ ਵਪਾਰੀ
ਲੈ
ਅਸੀਂ ਤਾਂ ਇਹਨੂੰ ਲਵਾਂਗੇ, ਅਸੀਂ ਨਹੀਂ ਲੈਂਦੇ, ਅਸੀਂ ਨਹੀਂ ਲੈਂਦੇ,
ਤਾਂ ਹੈ ਨਹੀਂ ਹੈਗਾ,
ਅਗਲੇ ਪਤਾ ਲੱਗੂ।
ਵਪਾਰੀ ਮੈਂ ਹੈ ਨਹੀਂ ਹੈਗਾ।
ਦਲਾਲੀ ਐ ਕਰ, ਇਹਦੀ ਦਲਾਲੀ ਦੇ ਸਾਡੀ।
ਕਾਇਆ ਭਾਈਡਾ ਦਾ ਤੂੰ ਆ 100
ਨਾ ਮੈਂ ਕਹਿੰਦਾ ਬੱਚਾ ਫੜ
ਹਾਂ,
ਇਹਦੇ 100 ਪਿੱਛੇ ਭਾਈਡਾ ਦਾ
100,
ਤੂੰ ਇਹਦੇ 100 ਪਿੱਛੇ
ਤੂੰ ਆ।
ਮੇਰੀ ਗੱਲ 100 ਹੀ ਦਲਾਲੀ ਚੱਲਦੀ ਹੈ, ਤੇਰੇ ਨਾਲ ਕਿੰਨੀ ਚੱਲਦੀ ਹੈ?
ਭੇਜਦਾ। ਦੇ ਦਾ 100 ਰੁਪਇਆ, ਦੇ ਦਾ 100 ਰੁਪਇਆ,
ਇਹਦਾ 100
ਤੇਰੇ ਨਾਲ ਕਿੰਨੀ ਚੱਲਦੀ ਹੈ? ਇਹਦੇ ਨਾਲ ਪੁੱਛ।
ਇਹਦਾ 100 ਰੁਪਇਆ ਦੇ।
100 ਚੱਲਦੀ ਹੈ ਦਲਾਲੀ।
ਚੱਲਦੀ ਕਿੰਨੀ ਹੋਵੇ। ਉਹ ਦੋਸ਼ੇ ਦੇ ਦੇ ਗੋਲੀ, ਉਹ ਦੋਸ਼ੇ ਦੇ,
ਤੂੰ ਮੇਰੀ
ਅਸੀਂ ਨਹੀਂ ਲੈਂਦੇ ਪੈਸੇ, ਤੂੰ ਪੈਸੇ ਦੇ ਇਹਨੂੰ ਦੇ।
ਉਹ ਦੋਸ਼ੇ ਦੇ।
ਤੂੰ ਮੰਨ ਗਿਆ।
ਅਸੀਂ ਕਿਉਂ ਮੰਨਿਆ?